ਕਿੰਨਾ ਕਾਰਨਾਂ ਕਰਕੇ ਅਜਿਹੇ ਕੀ ਕਾਰਨ ਬਣ ਗਏ ਕਿ ਉਹ ਬੱਕਰੀ ਫਾਰਮ ਆ ਕਿ ਉਹ ਬੰਦ ਹੋ ਗਿਆ, ਫੇਲ ਹੋ ਗਿਆ?
Goat farming ਦਾ ਕੰਮ ਕੀਤਾ ਸੀ। ਪਹਿਲਾਂ ਮੈਂ ਬਰਬਰੀ ਦਾ ਕੀਤਾ ਸੀ, ਸ਼ੌਂਕੀਆ ਤੌਰ 'ਤੇ ਜੋ ਕੀਤਾ ਸੀ, ਜੋ ਕਿ ਮੈਂ ਬਿਨਾਂ ਕਿਸੇ ਨੌਲੇਜ ਤੋਂ, ਬਿਨਾਂ ਕਿਸੇ ਦੇ ਸਲਾਹ ਮਸ਼ਵਰੇ ਤੋਂ ਮੈਂ ਘਰੇ ਸ਼ੌਂਕ ਤੌਰ 'ਤੇ ਰੱਖ ਲਈਆਂ। ਵੈਕਸੀਨੇਸ਼ਨ ਕਰਨੀ ਹੈ, ਜੋ ਕਿ ਉਹ ਮੈਨੂੰ ਇੱਕ ਪੈਸੇ ਦੀ ਵੀ ਨੌਲੇਜ ਹੈ ਨਹੀਂ ਸੀਗੀ ਉਹਦੇ 'ਚ। ਫਿਰ ਟੋਟਲ ਮੈਂ ਪੰਜ ਛੇ ਨਗਾਂ ਤੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਜੋ ਕਿ ਚੰਗੀ ਬਰੀਡ ਦੇ, ਚੰਗੀ ਨਸਲ ਦੀਆਂ ਬ- ਸੀਗੀਆਂ ਬੀ- ਬਰਬਰੀ ਦੇ ਵਿੱਚ।
ਕਿੰਨਾ ਘਾਟਾ ਪੈ ਮਤਲਬ ਵੀ ਪੈ ਚੁੱਕਿਆ ਹੈਗਾ ਹੁਣ ਤੁਹਾਨੂੰ?
ਪੈਸਾ ਕਾਫੀ ਇਕ- ਅ, ਇਕੱਠਾ ਕਰ ਸਕਦਾ ਸੀ, ਕਾਫੀ ਕਮਾ ਸਕਦਾ ਸੀਗਾ, ਜੋ ਕਿ ਮੈਨੂੰ ਨਾ ਨੌਲੇਜ ਹੋਣ ਕਰਕੇ ਜਿਹੜਾ ਕਿ ਮੈਂ ਕਿਸੇ ਨੂੰ ਮਤਲਬ ਕਿ ਸਸਤੇ ਭਾਅ ਦੇ ਵਿੱਚ ਦਸ ਹਜ਼ਾਰ ਵਾਲੀ ਬੱਕਰੀ ਦੋ ਹਜ਼ਾਰ 'ਚ ਦੇਤੀ, ਪੰਦਰਾਂ ਸੌ ਵਾਲਾ ਬਰੀਡਰ ਮਤਲਬ ਕਿ ਪੰਦਰਾਂ ਸੌ 'ਚ ਬਰੀਡਰ ਦੇਤਾ, ਚੰਗਾ ਬਰੀਡਰ, ਨਾ ਨੌਲੇਜ ਹੋਣ ਕਰਕੇ ਵੀ ਇਹਦੀ ਕੀ, ਜਿਵੇਂ ਕਹਿ ਸਕਦੇ ਵੀ ਮੇਰੇ ਕੋਲ ਪੈਂਹਠ ਨਗ ਸੀਗੇ ਅਤੇ ਮੈਂ ਘੱਟੋ ਘੱਟ ਤਿੰਨ ਲੱਖ ਤੋਂ ਪਲੱਸ ਵੇਚ ਸਕਦਾ ਸੀਗਾ, ਜੋ ਕਿ ਮੈਂ ਡੇਢ ਲੱਖ ਦੇ ਵਿੱਚ ਪੈਂਹਠ ਨਗ ਸੇਲ ਕਰਤੇ ਸੀ। ਅਣਜਾਣ ਪੁਣੇ ਵਿੱਚ ਨੌਲੇਜ ਨਾ ਹੋਣ ਕਰਕੇ ਇਸ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਅੱਜ ਦੇ ਸਮੇਂ ਦੇ ਵਿੱਚ ਅਜਿਹੇ ਇਨਸਾਨ ਬਹੁਤ ਘੱਟ ਹੁੰਦੇ ਨੇ ਜੋ ਕਿ ਆਪਣੇ ਦੇ ਵਿੱਚ ਕਮੀਆਂ ਨੇਗੀਆਂ ਦੂਜੇ ਨੂੰ ਨਹੀਂ ਦੱਸ ਸਕਦੇ। ਕਈ ਵਾਰ ਅਜਿਹਾ ਹੁੰਦਾ ਕਿ ਕੋਈ ਕਾਰੋਬਾਰ ਸ਼ੁਰੂ ਕਰਦਾ, ਪਰ ਕਈ ਗੱਲਾਂ ਕਰਕੇ, ਅਧੂਰੀ ਜਾਣਕਾਰੀ ਕਰਕੇ ਉਹ ਕਾਰੋਬਾਰ ਫੇਲ ਹੋ ਜਾਂਦਾ। ਪਰ ਉਹ ਫੇਲ ਹੋਏ ਕਾਰੋਬਾਰ ਦਾ ਕਾਰਨ ਉਹ ਇਨਸਾਨ ਕਦੇ ਵੀ ਆਪਣੇ ਸਿਰ ਨਹੀਂ ਲਿਆ ਸਕਦਾ, ਨਾ ਹੀ ਲਿਆਉਂਦਾ। ਸੋ ਪਟਿਆਲਾ ਕੰਗ Goat Farm ਦੇ ਵਿੱਚ ਪਹੁੰਚੇ ਸੀ, ਜਿੱਥੇ ਕਿ ਸਾਨੂੰ ਵੀਰ ਮਿਲੇ ਨੇ ਕਿ ਜਿਨ੍ਹਾਂ ਨੇ ਪਹਿਲਾਂ ਫਾਰਮ ਕੀਤਾ ਸੀਗਾ, ਪਰ ਉਹ ਕਿਸ ਨਾ ਕੁਝ ਕਾਰਨਾਂ ਕਰਕੇ ਉਹ ਫੇਲ ਹੋ ਚੁੱਕਿਆ। ਸੋ ਆਓ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਉਹ ਕਾਰਨ ਪੁੱਛਾਂਗੇ ਤਾਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀਰ ਬੱਕਰੀ ਪਾਲਕ ਦਾ ਧੰਦਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਹਨਾਂ ਕਾਰਨਾਂ ਬਾਰੇ ਪਤਾ ਲੱਗੇ, ਉਹਨਾਂ ਦੇ ਧਿਆਨ ਦੇ ਵਿੱਚ ਆਉਣ, ਤਾਂ ਕਿ ਉਹ ਕਾਮਯਾਬ ਹੋਣ, ਨੁਕਸਾਨ ਨਾ ਹੋਵੇ ਉਹਨਾਂ ਦਾ। ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਜਗਪ੍ਰੀਤ ਸਿੰਘ ਕੰਗ ਹੈ ਮੇਰਾ ਨਾਮ। ਪਹਿਲਾਂ ਬਹੁਤ ਹੀ ਸਤਿਕਾਰਯੋਗ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, Sirlekh ਚੈਨਲ ਦਾ ਬਹੁਤ ਧੰਨਵਾਦ, ਜੋ ਮੈਨੂੰ ਅੱਜ ਕੁਝ ਆਪਦੀਆਂ ਖਾਮੀਆਂ ਦੱਸਣ ਦਾ, ਕੁਝ ਨਵੀਂ ਸਿੱਖਿਆ ਬਾਰੇ ਜੋ ਜਾਣਕਾਰੀ ਮੈਂ ਸਿੱਖਿਆ ਲਈ ਹੈਗੀ ਆ ਉਹਦੇ ਬਾਰੇ ਗੱਲਾਂ ਸ਼ੇਅਰ ਕਰਨ ਦਾ ਮੌਕਾ ਦਿੱਤਾ। ਧੰਨਵਾਦ ਵੀਰ ਜੀ।
ਕਿੱਥੋਂ ਆਏ ਬਾਈ ਤੁਸੀਂ?
ਮੈਂ ਮਲੋਟ ਦੇ ਨਾਲ ਪਿੰਡ ਵਿਰਖੇੜਾ ਜੀ, ਉਸ ਜਗ੍ਹਾ ਤੋਂ ਆਇਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਹੂੰ
ਅਤੇ ਉਸ ਜਗ੍ਹਾ ਤੋਂ ਆਇਆ, ਮੈਨੂੰ ਇੱਥੇ ਲਗਭਗ ਦੋ ਸੌ ਕਿਲੋਮੀਟਰ ਦੀ ਵਾਟ ਪੈ ਜਾਂਦੀ ਹੈਗੀ ਹੈ।
ਹੂੰ ਤੁਸੀਂ ਦੱਸਿਆ ਕਿ ਜਿਵੇਂ ਪਹਿਲਾਂ ਤੁਸੀਂ ਬੱਕਰੀ ਫਾਰਮ ਕੀਤਾ ਸੀਗਾ, ਕਿੰਨਾ ਕਾਰਨਾਂ ਕਰਕੇ ਅਜਿਹੇ ਕੀ ਕਾਰਨ ਬਣ ਗਏ ਕਿ ਉਹ ਬੱਕਰੀ ਫਾਰਮ ਆ ਕਿ ਉਹ ਬੰਦ ਹੋ ਗਿਆ, ਫੇਲ ਹੋ ਗਿਆ?
ਅਤੇ ਹਾਂਜੀ ਸਰ, ਪਹਿਲਾਂ ਜੋ ਮੈਂ goat farming ਦਾ ਕੰਮ ਕੀਤਾ ਸੀ, ਪਹਿਲਾਂ ਮੈਂ ਬਰਬਰੀ ਦਾ ਕੀਤਾ ਸੀ, ਸ਼ੌਂਕੀਆ ਤੌਰ 'ਤੇ ਜੋ ਕੀਤਾ ਸੀ, ਜੋ ਕਿ ਮੈਂ ਬਿਨਾਂ ਕਿਸੇ ਨੌਲੇਜ ਤੋਂ, ਬਿਨਾਂ ਕਿਸੇ ਦੇ ਸਲਾਹ ਮਸ਼ਵਰੇ ਤੋਂ ਮੈਂ ਘਰੇ ਸ਼ੌਂਕ ਤੌਰ 'ਤੇ ਰੱਖ ਲਈਆਂ। ਉਸ ਤੋਂ ਬਾਅਦ ਰੁਝਾਨ ਵਧਿਆ ਮੇਰਾ, ਮੈਂ ਉਸਨੂੰ ਇੱਕ ਫਾਰਮ ਦੇ ਤੌਰ 'ਤੇ ਚਲਾਉਣਾ ਸ਼ੁਰੂ ਕਰਤਾ।
ਮੇਰੇ ਕੋਲ ਜੋ ਬਰੀਡਰ ਜਾਂ ਮੇਰੇ ਕੋਲ ਜੋ ਮਤਲਬ ਕਿ ਬੱਕਰੀਆਂ ਦੀ ਜਿਵੇਂ ਸਾਂਭ ਸੰਭਾਲ ਹੈ, ਸਭ ਤੋਂ ਪਹਿਲਾਂ ਤਾਂ ਇਹਦੇ 'ਚ ਉਹਨਾਂ ਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ, ਉਹਨਾਂ ਦੇ ਬਰੀਡਿੰਗ ਦੇ ਟਾਈਮ ਜਾਂ ਉਹਨਾਂ ਨੂੰ ਕਿਵੇਂ ਸੰਭਾਲਣਾ, ਬੱਚਿਆਂ ਨੂੰ ਕਿਵੇਂ ਸੰਭਾਲਣਾ, ਇਸ ਚੀਜ਼ ਦੀ ਕਿਸੇ ਤਰ੍ਹਾਂ ਦੀ ਮੈਂ ਨੌਲੇਜ ਨਹੀਂ ਸੀ।
ਹੂੰ
ਜੋ ਆਪਦਾ ਪ੍ਰੈਕਟੀਕਲੀ ਉਸ ਟਾਈਮ ਦੀ ਨੌਲੇਜ ਸੀ, ਉਸ ਨੂੰ ਵੀ ਮੈਂ ਜ਼ਿਆਦਾ ਮਤਲਬ ਕਿ ਸੀਰੀਅਸ ਨਹੀਂ ਲਿਆ, ਜਿਸ ਕਾਰਨਾਂ ਕਰਕੇ ਕੁਛ ਮੇਰੀਆਂ ਬੱਚਿਆਂ ਦਾ ਨੁਕਸਾਨ ਹੋਇਆ ਜਾਂ ਮਤਲਬ ਕੁਝ ਆਰਥਿਕ ਹਾਲਾਤਾਂ ਨੂੰ ਦੇਖਦੇ ਹੋਏ ਵੀ ਮੈਂ ਸੱਤ ਅੱਠ ਸਾਲ ਕੰਮ ਕਰਕੇ ਉਹ ਫਿਰ ਬੰਦ ਕਰਤਾ।
ਹੂੰ ਹੂੰ
ਮੇਰਾ ਥੋੜ੍ਹਾ ਜਿਹਾ ਰੁਝਾਨ ਮਤਲਬ ਪ੍ਰੋਪਰ ਰੁਝਾਨ ਨਹੀਂ ਸੀਗਾ। ਸਭ ਤੋਂ ਖਾਸ ਗੱਲ ਵੈਕਸੀਨੇਸ਼ਨ ਕਰਨੀ ਹੈ, ਜੋ ਕਿ ਉਹ ਮੈਨੂੰ ਇੱਕ ਪੈਸੇ ਦੀ ਵੀ ਨੌਲੇਜ ਹੈ ਨਹੀਂ ਸੀਗੀ ਉਹਦੇ 'ਚ।
ਹੂੰ
ਜਿਵੇਂ ਡਾਕਟਰ ਸਾਹਿਬ ਨੇ ਆਉਣਾ, ਉਹ ਵੈਕਸੀਨੇਸ਼ਨ ਕਰਦੇ ਆ, ਇੱਕ ਦਿਨ ਜਦੋਂ ਡਾਕਟਰ ਸਾਹਿਬ ਆਉਂਦੇ ਆ ਉਹਦੀ ਕਮ ਸੇ ਕਮ ਆਪਾਂ ਜੇ ਐਸਟੀਮੇਟ ਲਾਗੇ ਵੀ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਰੇਂਜ 'ਚ ਲਾਗੇ ਵੀ ਕਮ ਸੇ ਕਮ ਨਹੀਂ ਤਾਂ ਡੇਢ ਦੋ ਸੌ ਰੁਪਈਆ ਘੱਟੋ ਘੱਟ ਆਪਾਂ ਖਰਚਾ ਇੱਕ ਦਿਨ ਦਾ ਮੰਨਦੇ ਹਾਂ।
ਹੂੰ ਹੂੰ ਹੂੰ
ਅਤੇ ਕਈ ਬੱਕਰੀਆਂ ਪੰਜ ਦਿਨ ਹਫ਼ਤਾ ਲਾ ਜਾਂਦੀਆਂ ਠੀਕ ਹੋਣ ਲੱਗੀਆਂ, ਠੀਕ ਹੈ।
ਹੂੰ
ਉਹਦੇ ਜਦੋਂ ਚਾਰਜਸ ਪੈਣੇ, ਉਹ ਖਰਚੇ ਮੈਂ ਜ਼ਿਆਦਾ ਥੋੜ੍ਹੇ ਕਰਨ ਲੱਗ ਪਿਆ ਅਤੇ ਨੌਲੇਜ ਇਕੱਤਰਿਤ ਨਹੀਂ ਕਰ ਸਕਿਆ ਮੈਂ ਉਹਦੇ 'ਚ।
ਹੂੰ
ਉਹਦੇ ਵਜ੍ਹਾ ਕਰਕੇ ਫਿਰ ਜੋ ਮੇਰਾ ਮੈਨੂੰ ਲੱਗਾ ਵੀ ਮੈਂ ਹੁਣ ਇਹਨੂੰ ਨਹੀਂ ਸੰਭਾਲ ਸਕਦਾ, ਫਿਰ ਮੈਂ ਉਸ ਫਾਰਮ ਨੂੰ ਬੰਦ ਹੀ ਕਰਤਾ। ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਫਾਰਮ ਕੀਤਾ ਸੀਗਾ ਅਤੇ ਮੇਰੇ ਕੋਲ ਟੋਟਲ ਪੈਂਹਠ ਕੁ ਮਤਲਬ ਨਗ ਹੋ ਚੁੱਕੇ ਸੀਗੇ।
ਹੂੰ
ਅਤੇ ਨਾ ਨੌਲੇਜ ਹੋਣ ਕਰਕੇ ਨਾਲੇ ਉਸ ਵਿੱਚ ਮੈਨੂੰ ਸਭ ਤੋਂ ਵੱਡੀ ਦਿੱਕਤ ਆਈ, ਮੈਂ ਉਹਨਾਂ ਨੂੰ ਸੇਲ ਮਾਰਕੀਟਿੰਗ ਕਿਵੇਂ ਕਰਨੀ ਹੈ ਉਹ ਵੀ ਮੈਂ ਨਹੀਂ ਮਤਲਬ ਕਿ ਉਸ ਟਾਈਮ ਨੌਲੇਜ ਹੀ ਨਹੀਂ ਮਿਲ ਸਕੀ ਮੈਨੂੰ।
ਹੂੰ ਸ਼ੁਰੂ ਕਿੰਨੇ ਤੋਂ ਕੀਤਾ ਸੀਗਾ ਜਦੋਂ ਤੁਸੀਂ ਸ਼ੁਰੂਆਤੀ ਤੌਰ 'ਤੇ ਬੱਕਰੀ ਫਾਰਮ ਸ਼ੁਰੂ ਕੀਤਾ ਗਾ, ਉਸ ਸਮੇਂ ਕਿੰਨੀ ਗਿਣਤੀ ਤੋਂ ਸ਼ੁਰੂ ਕੀਤਾ ਸੀ?
ਮੈਂ ਸਟਾਰਟਿੰਗ ਜੋ ਕੀਤਾ ਸੀ ਸ਼ੌਂਕੇ ਤੌਰ 'ਤੇ, ਮੈਂ ਦੋ ਪੱਠਾਂ ਲੈ ਕੇ ਆਇਆ ਸੀ, ਇੱਕ ਬੱਕਰੀ ਹੋ ਗਈ, ਤਿੰਨ ਨਗਾਂ ਤੋਂ ਕੀਤਾ ਸੀਗਾ। ਫਿਰ ਇੱਕ ਦੋ ਮੈਂ ਫਿਰ ਮਤਲਬ ਤਿੰਨ ਚਾਰ ਮਹੀਨੇ ਖਰੀਦ ਲਏ ਸੀਗੇ। ਵੀ ਟੋਟਲ ਮੈਂ ਪੰਜ ਛੇ ਨਗਾਂ ਤੋਂ ਮੈਂ ਕੰਮ ਸਟਾਰਟ ਕੀਤਾ ਸੀਗਾ, ਜੋ ਕਿ ਚੰਗੀ ਬਰੀਡ ਦੇ ਚੰਗੀ ਨਸਲ ਦੀਆਂ ਬ ਸੀਗੀਆਂ ਬੀ ਬਰਬਰੀ ਦੇ ਵਿੱਚ, ਉਹਨਾਂ ਤੋਂ ਮੈਂ ਸ਼ੁਰੂ ਕੀਤਾ ਸੀ।
ਕਿੰਨਾ ਘਾਟਾ ਪੈ ਮਤਲਬ ਵੀ ਪੈ ਚੁੱਕਿਆ ਗਾ ਹੁਣ ਤੁਹਾਨੂੰ? ਕਿੰਨਾ ਕਿੰਨੇ ਉਸ ਟਾਈਮ 'ਤੇ ਤੁਸੀਂ ਲਾਏ ਸੀਗੇ, ਲਾਗਤ ਕਿੰਨੀ ਸੀ, ਫਾਇਦਾ ਤਾਂ ਤੁਹਾਨੂੰ ਮਤਲਬ ਫੇਲ ਹੀ ਹੋ ਚੁੱਕਿਆ ਜਦੋਂ, ਨੁਕਸਾਨ ਕਿੰਨਾ ਹੋ ਚੁੱਕਿਆ?
ਸਰ ਉਹਦੇ 'ਚ ਨੁਕਸਾਨ ਇਹ ਆ ਵੀ ਜੇਕਰ ਮੈਂ ਉਸਨੂੰ ਨੌਲੇਜ ਦੇ ਥਰੂ ਕਰਦਾ, ਉਹ ਜਿੱਥੇ ਕਿ ਮੈਂ ਉਹਨਾਂ ਤੋਂ ਅੱਜ ਦੇ ਟਾਈਮ 'ਚ ਪੈਸਾ ਕਾਫੀ ਇਕੱਠਾ ਕਰ ਸਕਦਾ ਸੀ, ਕਾਫੀ ਕਮਾ ਸਕਦਾ ਸੀਗਾ, ਜੋ ਕਿ ਮੈਨੂੰ ਨਾ ਨੌਲੇਜ ਹੋਣ ਕਰਕੇ ਜਿਹੜਾ ਕਿ ਮੈਂ ਕਿਸੇ ਨੂੰ ਮਤਲਬ ਕਿ ਸਸਤੇ ਭਾਅ ਦੇ ਵਿੱਚ ਦਸ ਹਜ਼ਾਰ ਵਾਲੀ ਬੱਕਰੀ ਦੋ ਹਜ਼ਾਰ 'ਚ ਦੇਤੀ, ਪੰਦਰਾਂ ਸੌ ਵਾਲਾ ਬਰੀਡਰ ਮਤਲਬ ਕਿ ਪੰਦਰਾਂ ਸੌ 'ਚ ਬਰੀਡਰ ਦੇ ਤਾ, ਚੰਗਾ ਬਰੀਡਰ, ਨਾ ਨੌਲੇਜ ਹੋਣ ਕਰਕੇ ਵੀ ਇਹਦੀ ਕੀ ਬਰੀਡ ਹੈ, ਕਿਵੇਂ ਵੇਚਣਾ, ਸੇਲ ਕਰਨਾ, ਠੀਕ ਹੈ। ਉਹਦੀ ਵਜ੍ਹਾ ਕਰਕੇ ਜਿਹੜੀ ਕਿ ਮੈਂ ਕਮਾਈ ਉਹਦੇ ਤੋਂ ਘੱਟੋ ਘੱਟ ਨਹੀਂ ਤਾਂ ਵੀ ਜਿਵੇਂ ਕਹਿ ਸਕਦੇ ਵੀ ਮੇਰੇ ਕੋਲ ਪੈਂਹਠ ਨਗ ਸੀਗੇ ਅਤੇ ਮੈਂ ਘੱਟੋ ਘੱਟ ਤਿੰਨ ਲੱਖ ਤੋਂ ਪਲੱਸ ਵੇਚ ਸਕਦਾ ਸੀਗਾ, ਜੋ ਕਿ ਮੈਂ ਡੇਢ ਲੱਖ ਦੇ ਵਿੱਚ ਪੈਂਹਠ ਨਗ ਸੇਲ ਕਰਤੇ ਸੀਗੇ। ਅਣਜਾਣ ਪੁਣੇ ਵਿੱਚ ਨੌਲੇਜ ਨਾ ਹੋਣ ਕਰਕੇ ਇਸ ਚੀਜ਼ ਦਾ ਬਹੁਤ ਵੱਡਾ ਘਾਟਾ ਹੈ। ਜੇਕਰ ਮੈਂ ਉਹਨੂੰ ਸੰਭਾਲਦਾ ਤਾਂ ਮੈਂ ਕਮ ਸੇ ਕਮ ਨਹੀਂ ਤਾਂ ਕਾਫੀ ਮੁਨਾਫਾ ਖਾ ਉਹਦੇ 'ਚ ਖੱਟ ਸਕਦਾ ਸੀਗਾ, ਜੋ ਕਿ ਮੇਰਾ ਕਹਿ ਸਕਦੇ ਵੀ ਮੈਂ ਆਪਦਾ ਮੈਂ ਪੱਲਾ ਪੂਰਾ ਜਿਹਾ ਕੀਤਾ ਵੀ ਕੋਈ ਆਪਾਂ ਨੂੰ ਜ਼ਿਆਦਾ ਮੁਨਾਫਾ ਨਹੀਂ ਲੈ ਸਕੇ ਉਸ ਟਾਈਮ।
ਹੂੰ ਹੁਣ ਤੁਸੀਂ ਇੱਥੇ ਕੰਗ Goat Farm ਤੇ ਪਹੁੰਚੇ ਹੋਗੇ ਟ੍ਰੇਨਿੰਗ ਲੈਣ ਦੇ ਲਈ, ਕੀ ਲੱਗਦਾ ਹੈਗਾ ਤੁਹਾਨੂੰ ਕਿ ਇੱਥੋਂ ਤੁਹਾਨੂੰ ਪੂਰੀ ਜਾਣਕਾਰੀ ਮਿਲ ਚੁੱਕੀ ਆ?
ਸਰ, ਆਪਾਂ ਜਿਹੜੀ ਜਾਣਕਾਰੀ ਦੀ ਗੱਲ ਕਰਦੇ ਹਾਂ ਵੀ ਕੰਗ Goat Farm 'ਤੇ ਆਏ, ਦੋ ਸੌ ਕਿਲੋਮੀਟਰ ਪੈਂਦਾ, ਕਿਉਂਕਿ ਦੇਖੋ ਆਪਾਂ ਇਹ ਨਹੀਂ ਕਹਿੰਦੇ ਕੋਈ ਮਾੜੀ ਨੌਲੇਜ ਦਿੰਦਾ, ਆਪ ਨੇੜੇ ਵੀ ਦਿੰਦੇ ਆ, ਠੀਕ ਹੈ। ਥੋੜ੍ਹਾ ਜਿਹਾ ਕੁਛ ਇਸ ਤਰ੍ਹਾਂ ਦਾ ਸੀ ਵੀ ਮੈਨੂੰ ਡਾਕਟਰ ਬਾਸੀ ਸਰ, ਡਾਕਟਰ ਫੁੱਲੇਵਾਲ ਸਾਹਿਬ, ਕੰਗ ਸਾਹਿਬ, ਇਹਨਾਂ ਦਾ ਜੋ ਮੈਂ ਕੁਝ ਵੀਡੀਓ ਦੇਖਦਾ ਕਰਦਾ ਆਪਣੇ ਚੈਨਲਾਂ ਦੇ ਥਰੂ, ਠੀਕ ਹੈ, ਵੀ ਇਹਨਾਂ ਦੇ ਵਿੱਚ ਇਹ ਹੈ ਵੀ ਇੱਕ ਤਾਂ ਜੋ ਵੀ ਨੌਲੇਜ ਦਿੰਦੇ ਆ, ਜੋ ਪ੍ਰੈਕਟੀਕਲੀ ਕਰਾਉਂਦੇ ਆ, ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਕਰਾਉਂਦੇ ਆ। ਬਹੁਤ ਵਧੀਆ ਮੈਨੂੰ ਐਕਸਪੀਰੀਅੰਸ ਇਹਦੇ 'ਚ ਇਹ ਹੈ ਵੀ ਮੈਂ ਜੇ ਸੌ ਪਰਸੈਂਟ ਨਹੀਂ ਤਾਂ ਅੱਸੀ ਪਰਸੈਂਟ ਨੌਲੇਜ ਲੈ ਕੇ ਗਿਆ। ਕੁਛ ਤਾਂ ਐਕਸਪੀਰੀਅੰਸ ਚਲੋ ਪ੍ਰੈਕਟੀਕਲੀ ਸੀਗਾ, ਪਰ ਜੋ ਮੈਡੀਕਲੀ ਟਰੀਟਮੈਂਟ 'ਤੇ ਜੇ ਮੈਂ ਉਸ ਟਾਈਮ ਪੈਸੇ ਗਾਲੇ ਹੈ, ਉਸ ਚੀਜ਼ਾਂ ਤੋਂ ਤਾਂ ਅਵੇਅਰ ਹੋਏ ਆ, ਕਿਸ ਤਰ੍ਹਾਂ ਟਰੀਟਮੈਂਟ ਕਰਨਾ ਹੈ, ਕਿਸ ਤਰ੍ਹਾਂ ਵੈਰੀ ਵੈਕਸੀਨੇਸ਼ਨ ਕਰਨੀ ਹੈ, ਜੋ ਵੀ ਸਾਰਾ ਕੁਛ ਕਰਨਾ ਹੈ। ਅੱਸੀ ਪਰਸੈਂਟ ਤਾਂ ਪੂਰੇ ਸਿਕਿਉਰ ਹੋਏ ਆ, ਦਸ ਪਰਸੈਂਟ ਬਾਕੀ ਜਿਵੇਂ ਡਾਕਟਰ ਸਾਹਿਬ ਆਪਣੇ ਬਾਸੀ ਸਾਹਿਬ ਜੀ ਨੇ, ਡਾਕਟਰ ਫੁੱਲੇਵਾਲ ਸਾਹਿਬ ਜੀ ਨੇ ਅਤੇ ਕੰਗ ਸਾਹਿਬ ਜੀ ਨੇ, ਇਹਨਾਂ ਨੇ ਇੱਕ ਗੱਲ ਕਹੀ ਹੈ ਵੀ ਤੁਸੀਂ ਕਦੇ ਵੀ ਭਾਵੇਂ ਰਾਤ ਨੂੰ ਬਾਰਾਂ ਵਜੇ ਵੀ ਲੋੜ ਪੈਂਦੀ ਹੈ, ਤੁਸੀਂ ਰਾਤ ਨੂੰ ਬਾਰਾਂ ਵਜੇ ਵੀ ਫੋਨ ਕਰ ਸਕਦੇ ਆ। ਕੁਝ ਚੀਜ਼ਾਂ ਜੋ ਵੀਹ ਪਰਸੈਂਟ ਕੁਛ ਹੋ ਸਕਦੀਆਂ ਵੀ ਉਹ ਸਾਡੀਆਂ ਖਾਮੀਆਂ ਜਿਹੜੀਆਂ ਕਿ ਅਸੀਂ ਨਹੀਂ ਸਿੱਖ ਸਕੇ, ਠੀਕ ਹੈ, ਵੀ ਉਹਦੇ 'ਚ ਇਹ ਹੋ ਸਕਦਾ ਵੀ ਅਸੀਂ ਉਹ ਜਿਹੜੀ ਹੈਗੀ ਇਹਨਾਂ ਨੂੰ ਜਦੋਂ ਮਰਜ਼ੀ ਕਾਲ ਕਰਕੇ ਉਹਨਾਂ ਦੀ ਜੋ ਟ੍ਰੇਨਿੰਗ ਹੈ ਆਪਦੇ ਘਰੇ ਪ੍ਰੈਕਟੀਕਲੀ ਕਰਕੇ ਉਹ ਚੀਜ਼ ਦੀ ਨੌਲੇਜ ਲੈ ਸਕਦੇ ਹਾਂ। ਇਹਦੇ 'ਚ ਸਭ ਤੋਂ ਵੱਡਾ ਇਹ ਹੈ ਵੀ ਸਾਨੂੰ ਇੱਕ ਰਹਿਣ ਸਹਿਣ ਦਾ ਜਾਂ ਹੋਰ ਵੀ ਬਥੇਰੀ ਇਹਦੇ 'ਚ ਸਾਨੂੰ ਸੁੱਖ ਮਿਲੇ ਆ, ਜੋ ਕਿ ਸਾਨੂੰ ਹੋਰ ਫਾਰਮਾਂ 'ਤੇ ਜੋ ਵਿਜ਼ਿਟ ਕਰਾਂਗੇ ਦੇਖਾਂਗੇ, ਪਰ ਜੋ ਇਹਨਾਂ ਦੇ ਸੁੱਖ ਸਹੂਲਤ ਹੈ, ਮੈਨੂੰ ਪੰਜਾਬ ਦੇ ਵਿੱਚ ਪਹਿਲੀ ਸਭ ਤੋਂ ਵਧੀਆ ਜਿਹੜੀ ਟ੍ਰੇਨਿੰਗ ਸੈਂਟਰ ਲੱਗਿਆ ਜੋ ਕਿ ਮੈਨੂੰ ਕੰਗ Goat Farm ਦਾ ਹੀ ਲੱਗਿਆ, ਤਾਂ ਕਰਕੇ ਇੱਥੇ ਅਸੀਂ ਟ੍ਰੇਨਿੰਗ ਲੈਣ ਵੀ ਆਏ ਹਾਂ।
ਹੁਣ ਕੀ ਲੱਗਦਾ ਗਾ, ਹੁਣ ਹੌਸਲਾ ਮਿਲਿਆ ਕਿ ਹੁਣ ਨਹੀਂ ਫੇਲ ਹੁੰਦੇ ਦੁਬਾਰਾ?
ਸਰ, ਹੁਣ ਤਾਂ ਬਹੁਤ ਜ਼ਿਆਦਾ ਹੌਸਲਾ ਜੀ। ਹੁਣ ਮੈਂ ਕਿ ਇੱਥੇ ਵਿਜ਼ਿਟ ਕਰਨ ਤੋਂ ਪਹਿਲਾਂ ਕੋਈ ਮੈਂ ਉਸ ਟਾਈਮ ਮਤਲਬ ਕਿ ਜਿਵੇਂ ਚੈਨਲਾਂ ਦੇ ਥਰੂ ਮੈਂ ਨੰਬਰ ਦੇਖਿਆ ਸੀ ਡਾਕਟਰ ਬਾਸੀ ਸਾਹਿਬ ਦਾ, ਮੈਨੂੰ ਇੱਕ ਦੋ ਮੇਰੇ ਕੋਲੇ ਹੁਣ ਮਤਲਬ ਚੰਗੀ ਬਰੀਡ ਦੀਆਂ ਨਸਲਾਂ ਮਤਲਬ ਕਿ ਬੀਟਲ ਦੇ ਵਿੱਚ ਬੱਕਰੀਆਂ ਮੈਂ ਰੱਖੀਆਂ ਹੋਈਆਂ, ਠੀਕ ਹੈ ਜੀ, ਅਤੇ ਬਾਕੀ ਮਿਕਸ ਵਰਾਇਟੀ ਵੀ ਹੈਗੀ ਹੈ ਮੇਰੇ ਕੋਲੇ। ਪਰ ਮੈਂ ਜੋ ਕਿ ਨੌਲੇਜ ਦੇ ਤੌਰ 'ਤੇ ਕੋਈ ਦਿੱਕਤ ਆ ਗਈ ਤਾਂ ਮੈਂ ਡਾਕਟਰ ਬਾਸੀ ਸਾਹਿਬ ਨੂੰ ਰਾਤ ਨੂੰ ਫੋਨ ਕੀਤਾ, ਇਹਨਾਂ ਨੇ ਮੈਨੂੰ ਫੋਨ ਅਟੈਂਡ ਕਰਕੇ ਮੈਨੂੰ ਉਹਦੇ ਜੋ ਟਰੀਟਮੈਂਟ ਹੈ ਬਿਨਾਂ ਕਿਸੇ ਐਡਮਿਸ਼ਨ ਦੇ, ਬਿਨਾਂ ਕਿਸੇ ਮਤਲਬ ਲਿੰਕ ਦੇ ਹੋਣ ਦੇ ਬਾਵਜੂਦ ਇਹਨਾਂ ਨੇ ਮੈਨੂੰ ਦੱਸਿਆ। ਫਿਰ ਮੈਂ ਇਹਨਾਂ ਨੂੰ ਜੋ ਟ੍ਰੇਨਿੰਗ ਦਾ ਉਦੋਂ ਬਾਅਦ ਗੱਲ ਕੀਤੀ, ਮੈਂ ਟ੍ਰੇਨਿੰਗ ਵੀ ਲੈਣੀ ਚਾਹੁੰਦਾ, ਠੀਕ ਹੈ ਜੀ। ਹੁਣ ਇਹੀ ਸੀਗੇ ਵੀ ਮੈਨੂੰ ਨਹੀਂ ਨੌਲੇਜ ਸੀਗੀ, ਠੀਕ ਹੈ ਜੀ, ਹੁਣ ਉਹ ਜਿਹੜੀ ਨੌਲੇਜ ਦੇ ਅਧੂਰੀ ਸੀਗੀ ਉਹ ਇੱਥੇ ਆ ਕੇ ਪੂਰੀ ਜ਼ਰੂਰ ਹੋ ਚੁੱਕੀ ਹੈ।
ਉਹਨਾਂ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਨਵਾਂ ਕਿੱਤਾ ਸ਼ੁਰੂ ਕਰਨਾ ਚਾਹੁੰਦੇ ਨੇ ਪਰ ਜਾਣਕਾਰੀ ਨਹੀਂ ਹੈਗੀ?
ਸਰ, ਸਭ ਤੋਂ ਮੇਨ ਗੱਲ ਤਾਂ ਇੱਕ ਚੀਜ਼ ਭਾਵੇਂ ਇੱਥੇ ਸੁਣੀਏ ਭਾਵੇਂ ਕਿਤੇ ਵੀ ਗੱਲ ਕਰੀਏ, ਜਿਹੜੀ ਅਧੂਰੀ ਜਾਣਕਾਰੀ ਹੈ ਨਾ, ਉਹ ਕਹਿੰਦੇ ਹੁੰਦੇ ਆ ਵੀ ਜ਼ਹਿਰ ਨਾਲੋਂ ਵੀ ਗੰਦੀ ਹੈ। ਸਭ ਤੋਂ ਪਹਿਲਾਂ ਜੇ ਬੰਦਾ ਮਰਦਾ ਅਧੂਰੀ ਜਾਣਕਾਰੀ ਕੰਨੀਓ ਮਰੂਗਾ, ਠੀਕ ਹੈ। ਜਿਵੇਂ ਕਿ ਮੈਂ ਵੀ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀ ਮੈਂ ਅਧੂਰੀ ਜਾਣਕਾਰੀ ਕਰਕੇ ਫਾਰਮ ਫੇਲ ਕਰ ਚੁੱਕਿਆ ਆਪਦਾ, ਠੀਕ ਹੈ। ਹੁਣ ਗਾਂਹ ਫਾਰਮ ਮੈਂ ਜਿਵੇਂ ਬੀਟਲ ਦਾ ਕਰ ਰਿਹਾ, ਕੋਈ ਵੀ ਚੀਜ਼ ਹੈ, ਉਹਦੀ ਪਹਿਲਾਂ ਜਾਣਕਾਰੀ, ਟ੍ਰੇਨਿੰਗ ਜ਼ਰੂਰ ਲਓ। ਟ੍ਰੇਨਿੰਗ ਦਾ ਮ- ਮਕਸਦ ਇਹ ਹੋ ਜਾਂਦਾ ਵੀ ਆਪਣੇ ਅੰਦਰ ਕਿਤੇ ਨਾ ਕਿਤੇ ਡਰ ਹੁੰਦਾ ਹੈ। ਆਪਣਾ ਘਰੇ ਫੈਮਿਲੀ ਮੈਂਬਰ ਹੈ, ਆਪਣੇ ਪਰਿਵਾਰ ਦੇ ਜੀਅ ਦੇ ਕਿਤੇ ਵੀ ਸੱਟ ਫੇਟ ਵੱਜਦੀ ਹੈ, ਆਪਾਂ ਉੱਥੇ ਡਰ ਜਾਂਦੇ ਹਾਂ, ਜਦ ਕਿ ਉਹੀ ਕੋਈ ਸਾਹਮਣੇ ਐਕਸੀਡੈਂਟ ਹੋਇਆ, ਆਪਾਂ ਉੱਥੇ ਥੋੜ੍ਹੇ ਦਲੇਰ ਹੋ ਕੇ ਖੜ੍ਹਦੇ ਹਾਂ। ਟ੍ਰੇਨਿੰਗ ਸੈਂਟਰ ਦੇ ਵਿੱਚ ਜਿਹੜਾ ਉਹ ਡਰ ਹੈ, ਉਹ ਦੂਰ ਹੋ ਜਾਂਦਾ। ਜਦ ਕਿ ਜਿਹੜੀ ਆਪਾਂ ਨੌਲੇਜ ਹੈ, ਠੀਕ ਹੈ, ਨੌਲੇਜ ਤਾਂ ਚਲੋ ਆਪਾਂ ਗੂਗਲ ਸਰਚ ਵੀ ਮਾਰ ਸਕਦੇ ਹਾਂ, YouTube 'ਤੇ ਦੇਖ ਸਕਦੇ ਹਾਂ, ਕਿਤੋਂ ਵੀ ਦੇਖਦੇ ਹਾਂ। ਜਿਹੜਾ ਲਾਈਵ ਹੋ ਕੇ ਕੋਲੇ ਹੈ, ਉਹ ਆਪਾਂ ਗੂਗਲ ਜਾਂ YouTube ਦੇ ਉੱਤੇ ਆਪਾਂ ਕੀ ਹੈ ਕੁਐਸਚਨ ਨਹੀਂ ਕਰ ਸਕਦੇ ਗੇ। ਠੀਕ ਹੈ, ਇੱਥੇ ਕੁਐਸਚਨ ਕਰਕੇ ਉਸੇ ਚੀਜ਼ ਦਾ ਉਸੇ ਟਾਈਮ ਜਿਹੜਾ ਜਾਣਕਾਰੀ ਲੈਣੀ ਹੈ, ਉਹ ਟ੍ਰੇਨਿੰਗ ਸੈਂਟਰ 'ਤੇ ਇਹ ਆ ਕੇ ਹੀ ਮਿਲੂਗੀ, ਆਪਾਂ ਜੋ ਵੀ ਜਾਣਕਾਰੀ ਲੈਣੀ ਹੈ।
ਸੋ ਬਿਲਕੁਲ ਤੁਸੀਂ ਵੇਖਿਆ, ਅਧੂਰੀ ਜਾਣਕਾਰੀ, ਜਾਣਕਾਰੀ ਪੂਰਨ ਤੌਰ ਤੇ ਨਾ ਹੋਣਾ ਤੇ ਕੰਮ ਸ਼ੁਰੂ ਕਰ ਲੈਣਾ। ਜ਼ਿਆਦਾਤਰ ਅਜਿਹਾ ਹੀ ਦੇਖਣ ਨੂੰ ਮਿਲਦਾ ਕਿ ਜਾਣਕਾਰੀ ਨਹੀਂ ਹੁੰਦੀ, ਕੰਮ ਸ਼ੁਰੂ ਹੋ ਗਿਆ, ਜਾਣਕਾਰੀ ਨਹੀਂ ਹੁੰਦੀ, ਅਧੂਰੀ ਜਾਣਕਾਰੀ ਆ, ਫਿਰ ਵੀ ਕੰਮ ਸ਼ੁਰੂ ਕਰ ਲਿਆ, ਜਿਹਦੇ ਰਿਜ਼ਲਟ ਨੈਗੇਟਿਵ ਹੁੰਦੇ ਨੇ, ਨੁਕਸਾਨ ਹੁੰਦਾ ਗਾ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਸੁਸਾਈਡ ਕਰਨ ਦਾ ਕਾਰਨ ਵੀ ਇਹੀ ਅਜਿਹੇ ਕਾਰਨ ਹੀ ਬਣਦੇ ਨੇ, ਅਧੂਰੀਆਂ ਜਾਣਕਾਰੀਆਂ, ਜਾਣਕਾਰੀਆਂ ਨਾ ਹੋਣੀਆਂ। ਸੋ ਸਾਰੇ ਵੀਰਾਂ ਨੂੰ ਕੋਈ ਵੀ ਕੰਮ ਸ਼ੁਰੂ ਕਰਨਾ ਗਾ, ਭਾਵੇਂ ਬੱਕਰੀ ਪਾਲਣ ਦਾ, ਭਾਵੇਂ ਉਹ ਮੁਰਗੀ ਪਾਲਣ ਦਾ, ਪੂਰਨ ਤੌਰ ਤੇ ਪ੍ਰੋਪਰ ਜਾਣਕਾਰੀ ਲੈ ਕੇ ਕਰੋ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ Sirlekh ਦੇ ਨਾਲ।